ਦੇ ਲਵੇ ਪਿੰਡ ਸਤੀ ਕੇ।
ਇਹ ਆਇਆ ਜੀ ਬੁਢਲਾਡੇ ਸ਼ਹਿਰ ਲਵੋ ਪਿੰਡ ਸੱਦੀ ਕੇ, ਤੇ ਬਹੁਤ ਵਧੀਆ ਪਾਲੀ ਹੈ।
ਸਤੀ ਕੇ ਸਤੀ।
ਧੰਨਵਾਦ ਕਰਦੇ ਆ। ਤੁੰਗਾਂ ਵਾਲੀ ਮੰਡੀ ਚ ਆਇਆ ਵਿਚਾਰਾ, ਬੋਕ ਵੇਚਣ ਆਇਆ ਤੇ ਨਜ਼ਾਰੇ ਦੇਖਣ ਆਇਆ ਮੰਡੀ ਦੇ, ਤੇ ਮੰਡੀ ਦੇ ਵਿੱਚ ਕਰ ਦੂਗਾ ਇਹ ਅੱਜ ਝੰਡੀ,
ਹਾਂਜੀ, ਮੰਡੀ ਦੀ। ਅੱਛਾ।
ਕਰਾ ਕੇ ਨਹੀਂ ਜਾਂਦਾ ਆਪਦੀ ਭੰਡੀ। ਜੇ ਬੱਕਰਾ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ, ਜੇ ਇਹਨੂੰ ਕਿਸੇ ਨੇ ਬੋਕ ਦੇਣਾ ਤਾਂ ਦੇ ਵੀ ਸਕਦੇ ਹੋ।
ਹਾਂ।
ਉਹ ਕਿਵੇਂ ਅੱਟਾ ਬੱਟਾ ਵੀ ਕਰੂਗਾ ਬਾਗੜੀਆਂ ਵਾਲੇ ਬਲਦ ਜਿਉਂ, ਕਹਿੰਦਾ ਰੋਟੀ ਵੱਟੇ ਰੋਟੀ, ਕੀ ਪਤਲੀ ਕੀ ਮੋਟੀ, ਦੇਖ ਸਾਦੀ ਧੋ ਕੇ ਟੰਗੀ ਪਈ ਲੰਗੋਟੀ।
ਹੂੰ। ਉਹ ਆ ਉਹ ਆ ਗਿਆ ਸਤਾਰਾਂ ਲਾਉਂਦਾ ਜੀ ਤਾਇਆ, ਉਹ ਉਹ ਆਉਂਦਾ ਮੀਆਂ ਸਤਾਰਾਂ ਵੀਹ ਕਰਾ ਦੇ ਯਾਰ।
ਹੈ ਫੇਰ ਤੂੰ ਕੀ ਭਾਲਦਾ ਹੋਰ ਪਤੰਦਰਾ? ਵੀਹ ਬੂ ਨਹੀਂ ਹੁੰਦਾ, ਸਤਾਰਾਂ ਮੁੱਲ ਲਾਤਾ ਪੱਕਾ। ਮੈਨੂੰ ਟਕਰਾ ਕਿਹੜਾ ਉਹ ਦੇਸੀ ਬਰੀਡ ਹੈ ਤੇ ਸਿੰਗ ਇਹਦੇ ਮੋਟੇ ਨੇ।
ਨਾ ਨਾ, ਉਹ ਤੇ ਉਹ ਕੋਲ ਉਹ ਖੜਿਆ, ਉਹ ਆ ਜਾ ਤਾਇਆ।
ਆ ਜਾ ਬਈ ਮੁੰਡੇ ਦੇ ਤਾਇਆ,
ਚੱਲ ਉੱਨੀ ਉੱਨੀ ਦਾ ਕਰਾਈ ਨਹੀਂ ਤਾਇਆ, ਉੱਨੀ।
ਚੁੱਪ। ਤਾਇਆ ਕਹਤਾ ਭਾਈ ਕਿਹੜਾ ਵਪਾਰੀ ਆ ਜਾਓ ਟੱਕਰ ਮਿੱਤਰਾਂ ਨੂੰ।
ਆ ਜਾ ਵੀ, ਆ ਜਾ ਮੀਆਂ।
ਆ ਜਾ ਉਰੇ ਆ ਮੇਰੇ ਭਾਂਡੇ ਪੰਨੀਏ ਦੇ ਭਾਂਡੇ।
हाँ लो जी बोलो।
ਕੀ ਲਾਇਆ ਇਮਾਨਦਾਰੀ ਦੱਸੀ। ਸਤਾਰਾਂ ਲਾਤਾ,
ਸਾਢੇ ਸਤਾਰਾਂ।
ਸਾਢੇ ਸਤਾਰਾਂ ਲਾਤਾ, ਚੱਲ ਸਾਢੇ ਸਤਾਰਾਂ ਮੰਨ ਲੈ।
चल साढ़े सत्रह।
ਹਾਂ,
ਤੂੰ ਕਾਹਤੋਂ ਅੜ ਗਿਆ ਹੁਣ?
ਮੈਂ ਵੀਹ ਦੀ ਰੱਖ ਲਿਆ।
ਇੱਕ ਗੱਲ ਸੁਣ ਲਈ ਛੋਟੇ ਭਾਈ, ਬੜੇ ਬੜੇ ਚੈਂਪੀਅਨ ਬੋਕਰੇ ਬਰੀਡਾਂ ਵਾਲੇ ਖੜੇ ਨੇ, ਹਜੇ ਬੋਕਾਂ ਦੀ ਕਿਸੇ ਪਾਸਿਓਂ ਵੀ ਡਿਮਾਂਡ ਨਹੀਂ ਆਈ।
ਹਾਂਜੀ। ਹਾਂ।
ਜਿੱਦੇ ਡਿਮਾਂਡ ਆ ਗਈ ਸਾਨੂੰ ਰਾਤ ਨੂੰ ਟੈਲੀਫੋਨ ਆ ਜਾਣਗੇ ਬਈ ਹੁਣ ਹਜ਼ਾਰ ਬੱਕਰਾ ਇਕੱਠਾ ਕਰ ਦੋ, ਦਬਾ ਦਬ ਰਾਜੂ ਦਬਾਓ ਕਰਾਂ ਮੰਡੀਆਂ 'ਚ। ਅੱਜ ਤੇਜ਼ੀ ਹੈ ਜਿਹੜੀ ਚੀਜ਼ ਦੀ, ਪੱਠ ਦੇ ਬੱਕਰੀ ਦੀ ਹੈ।
ਹਾਂਜੀ।
ਜੈ ਛੋਟੇ ਮੇਰੇ ਭਾਈ ਮੋਬਾਈਲ ਬੰਦ ਕਰੋ, ਵੀਡੀਓ ਖਰਾਬ ਨਾ ਕਰੋ। ਤੂੰ ਮੇਰੀ ਸੁਣ ਲੈ ਗੱਲ, ਅੱਜ ਦਾ ਵਜਾ ਲੈ ਟੱਲ, ਨਹੀਂ ਫੇਰ ਤੇਣਾ ਨਹੀਂ ਹੋਣਾ ਹੱਲ।
ਹੂੰ। ਹੂੰ।
ਫੇਰ ਨਹੀਂ ਆਉਣਾ ਕੱਲ।
ਹਾਂ, ਜਿਹੜੀਆਂ ਰੂਹਾਂ ਅੱਜ ਇਕੱਠੀਆਂ ਹੋ ਗਈਆਂ, ਪਤਾ ਨਹੀਂ ਕਿਹੜਾ ਵਿਛੜੂਗਾ ਕੱਲ ਨੂੰ, ਕੋਈ ਪਤਾ ਨਹੀਂ ਰੱਬ ਦੀਆਂ ਰੂਹਾਂ ਦਾ। ਜਿਹੜੀ ਅੱਜ ਰੋਟੀ ਖਾ ਲਈ ਕੱਲ ਨੂੰ ਮਿਲਣੀ ਨਹੀਂ, ਚਿਬੜਾਂ ਦੀ ਚਟਣੀ ਨੂੰ ਦਾਲ ਸਮਝ ਕੇ ਖਾ ਲਈ।
ਕੀ ਹਾਲ ਆ
ਉਹ ਹਾਲ ਫੇਰ ਪੁੱਛੀ, ਹੁਣ ਤੂੰ ਵੇਚਦਾ, ਮੈਂ ਗੱਲ ਤੇਰੇ ਨਾਲ ਕਰਦਾ, ਉਹਦੇ ਨਾਲ ਨਹੀਂ ਕਰਦਾ।
ਤਾਇਆ? ਹਾਂ, ਮੇਰੇ ਮੇ- ਮੇਰੀ ਗੱਲ ਸੁਣਦਾ ਹੈ ਪਹਿਲਾਂ।
ਬੱਕਰਾ ਵੇਚਦਾ ਤੇਰਾ, ਵੇਚਦਾ ਮੁੜਦਾ ਤਾਂ ਨਹੀਂ।
ਹਾਂ। ਦੇ
ਖਾਨ ਸਾਹਿਬ ਜੀ ਹੁਣ ਮੇਰੀ ਵੀ ਮੰਨ ਲਿਓ, ਲੈ ਸਾਈ ਕੱਢ ਤੇਰੀ।
हाँ हाँ बोलो, पैसे देता हूँ।
ਓ ਤੂੰ ਪੈਸੇ ਕੱਢ, ਬਾਉਲੀਆਂ ਗੱਲਾਂ ਨਾ ਕਰ ਮੇਰੇ ਨਾਲ। ਬੱਕਰਾ ਜੇ ਮੇਰੇ ਤੇ ਯਕੀਨ ਹੈ ਵੇਚੂ ਤੇਰਾ, ਨਹੀਂ ਉਹਦਾ ਲੈ ਕੇ ਲੰਘ ਜਾ।
ਬੱਕਰਾ ਬੱਕਰਾ ਕੋਈ
ਮੇਰੇ ਕੋਈ ਲੌਂਗ ਨਹੀਂ ਖਾਦੇ ਪਕਾਈ ਕਰਨ ਨੂੰ। ਹਾਂ, ਐਡੀ ਲੁੱਟ ਨਹੀਂ ਹੈਗੀ, ਇਹਨੇ ਵੀ ਦੋ ਰੁਪਏ ਖੱਟਣੇ ਨੇ, ਪਤਾ ਨਹੀਂ ਕਿਹੜੇ ਮੁਲਕ ਚੋਂ ਆਇਆ, ਕਿੱਧਰ ਜਾਊਗਾ।
केरला।
ਹਾਂ, ਖਰਚਾ ਪਾਣੀ ਬਹੁਤ ਹੈ, ਖਰਚਾ ਹਜੇ। ਆ ਚੱਕ ਸਾਈ, ਜੋੜਿਆਂ ਦੀ ਆਈ ਹੈ ਸਾਈ, ਤੇਰੇ ਮੁੰਡੇ ਵੀ ਜੋੜੇ ਹੋਣਗੇ।
ਮੁੰਡੇ ਦਾ ਪਹਿਲੀ ਘਰ ਵਾਲੀ ਮਰ ਗਈ, ਉਹਨਾਂ ਨੂੰ ਨੀ ਰੋਟੀ ਤਾਂ ਮਿਲਦੀ।
ਓਏ ਹੋਰ ਆ ਜੂਗੀ, ਚਿੰਤਾ ਨਾ ਮੰਨ, ਘਬਰਾ ਨਾ ਕਰ, ਹੋਈ ਤਾਂ ਮੇਰੇ ਵੀ ਮਰ ਗਈ। ਦਿਲ ਨੂੰ ਮਾੜਾ ਨਾ ਰੱਖੀ, ਕੁਛ ਨਹੀਂ ਹੁੰਦਾ। ਲੈ ਫੜ ਬੱਕਰਾ ਵੇਚਤਾ ਬਸ, ਕਿੰਨੇ ਕੁ ਨੂੰ ਛੱਡ, ਮੈਂ ਉਹਨੂੰ ਪੁੱਛਦਾ ਨਹੀਂ, ਇਮਾਨਦਾਰੀ ਦੀ ਬਾਤ ਹੈ।
ਕਿੰਨੇ ਜੀ?
ਆ ਚੱਕ ਵੇਚਤਾ ਬਸ ਪੂਰਾ ਅਠਾਰਾਂ ਹਜ਼ਾਰ ਦਾ। ਫੜ ਬਈ, ਬਸ ਬਸ ਛੱਡ ਦੇ, ਲੈ ਜਾ ਚੱਕ।
ये अठारह मांग रही। चल भाई ले रहे।
ਉਹ ਚਿੰਤਾ ਨਾ ਕਰ, ਪੈਸੇ ਦਵਾ ਕੇ ਜਾਊਂਗਾ। ਇੱਧਰ ਬਾਬਾ ਵੀਡੀਓ ਬਣਾ।
ਗਿਣ ਧਿਆਨ ਨਾਲ।
ਦੋ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਚਾਰ। ਤੂੰ ਦੱਸ ਦੇ ਨਾ, ਲਿਆ ਬੱਕਰਾ ਇੱਕ ਲਿਆ। ਪੈਂਤੀ ਲਿਆ।
ਬੱਕਰਾ ਇੱਥੇ ਲੈ ਕੇ
ਗਿਣੀ ਤੂੰ ਹੀ ਜਾਨਾ, ਮੈਂ ਤਾਂ ਗਿਣੀ ਨਹੀਂ।
ਦੋ ਲਿਆਵਾਂਗੇ ਬੱਕਰਾ, ਦੋ ਦੇ ਵੀ ਤਿੰਨ ਲਿਆਉਂਗਾ ਤਾਂ।
ਹੋ ਗਿਆ ਬਾਈ।
ਅਠਾਰਾਂ ਹੋ ਗਏ।
ਤੂੰ ਗਿਣ, ਤੂੰ ਗਿਣ, ਮੈਂ ਨਹੀਂ ਗਿਣੀ।
ਮੈਂ ਨਹੀਂ, ਹੁਣ ਤੂੰ ਗਿਣ ਲੈ।
अरे कहाँ जा, मैं खड़ा हूँ नहीं मैं खड़ा हूँ नहीं यार भाई।
ਨਹੀਂ, ਦੂਆ ਦੂਆ ਇੱਕ ਹੋਰ ਤੀ। ਖੜ ਜੀ ਬਈ, ਦੋ ਮਿੰਟ ਮਰ ਜਾ।
ਨੌ, ਦਸ,
ਮੈਂ ਵੀ ਤਾਂ ਦਬਾਇਆ ਜੀ ਨੂੰ।
ਗਿਆਰਾਂ,
ਓ ਖੜੀ ਬਾਈ, ਉਰੇ ਆ।
ਪੰਦਰਾਂ। ਓ ਹੈਲੋ ਹੈਲੋ। ਹੋਇਆ ਜੀ ਵਿਚਾਰੇ ਨੇ।
ਕੋਈ ਨਹੀਂ, ਕੋਈ ਨਹੀਂ, ਜਿਉਂਦਾ ਰਹਿ ਭਾਈ, ਘਬਰਾਈ ਨਾ। ਦੋ ਚਾਰ ਸਾਲ ਨੂੰ ਤੈਨੂੰ ਵਿਆਹ ਦਾਂਗੇ, ਰੋਟੀ ਵਾਲੀ ਆਜੂ, ਬਾਪ ਪੁੱਤ ਮੌਜਾਂ ਕਰਿਓ। ਲੈ ਭਾਈ ਮੇਰਾ।
ਕਿੰਨਾ?